ਆ ਗਈ ਮਿੱਤਰੋ, ਜਮਾ ਸਸਤੇ ਰੇਟਾਂ 'ਚ ਦੇ ਦਾਂਗੇ। ਕੁੱਲ 90,000 ਦੀ ਜੈਨ ਐਸਟੀਲੋ ਵੀ ਪੰਜਾਬ ਨੰਬਰ ਦੀ ਕਾਰ ਦੇ ਦਾਂਗੇ। ਮਿੱਤਰੋ, ਕਾਰ ਚੈੱਕ ਕਰ ਲਓ। ਪਹਿਲਾਂ ਤਾਂ ਚੌਂਕੜਾ ਬਾਈ ਚੈੱਕ ਕਰਾ ਦੇ ਪੋਲੋ ਦੇ ਤੇ, ਜਮਾ ਨਵਾਂ ਮਿੱਤਰੋ, ਲਾਏ ਕਾਰ ਦੇ ਵਿੱਚ ਲੱਗੇ ਹੋਏ ਆ। ਕਾਰ ਤੇ ਕੋਈ ਵੀ ਸਕ੍ਰੈਚ ਨਹੀਂ ਮਿੱਤਰੋ, ਤੋਹਫਾ ਆ ਗਿਆ। ਬੜੇ ਸਸਤੇ ਰੇਟਾਂ 'ਚ ਆ ਗਈ ਜੈਨ ਐਸਟੀਲੋ, ਟੌਪ ਵਾਲਾ ਮਾਡਲ ਆ ਗਈ। VXI ਕਾਰ ਦਾ ਵੇਰੀਐਂਟ ਆ। ਕਾਰ ਜਮਾ ਨਵੀਂ ਨਕੋਰ ਆ ਮਿੱਤਰੋ। ਕਾਰ ਇੰਟੀਰੀਅਰ ਵਾਈਜ਼ ਵੀ ਤੁਹਾਨੂੰ ਚੈੱਕ ਕਰਾਉਣੇ ਆ। ਜਮਾ ਸ਼ੋਰੂਮ ਪੀਸ ਦੀ ਜੈਨ ਐਸਟੀਲੋ ਆ ਗਈ। ਕਾਰ ਬਾਈ ਅੰਦਰੋਂ ਚੈੱਕ ਕਰਾ ਦੇ, ਜਮਾ ਨਵੀਂ ਨਕੋਰ ਕਾਰ ਆ ਮਿੱਤਰੋ। ਸੀਟ ਕਵਰਾਂ ਤੇ ਬਾਈ ਚੰਗੀ ਤਰ੍ਹਾਂ ਨਿਗਾਹ ਮਾਰੋ, ਜਮਾ ਨਵੇਂ ਨਕੋਰ ਸੀਟ ਕਵਰ ਨੇ। ਇੰਟੀਰੀਅਰ ਬਾਈ ਮਾਡਲ ਦੇ ਹਿਸਾਬ ਨਾਲ ਨਾ ਜਮਾ ਹੀ ਨਵਾਂ ਪਿਆਗਾ। ਜਿਹੜੇ ਵੀ ਕਿਸੇ ਵੀ ਮਿੱਤਰ ਪਿਆਰੇ ਨੇ ਇਹ ਕਾਰ ਲੈਣੀ ਆ ਤਾਂ ਬਾਈ ਇੱਕ ਵਾਰੀ ਸਕਰੀਨ ਤੇ ਨੰਬਰ ਚੱਲਦਾ, ਉਹ ਨੰਬਰ ਤੇ ਕਾਲ ਕਰ ਲਓ। ਕੁੱਲ 90,000 ਰੁਪਏ ਦੀ ਜੈਨ ਐਸਟੀਲੋ ਦੇ ਦਾਂਗੇ, ਸਕਰੀਨ ਤੇ ਚੱਲਦੇ ਨੰਬਰ ਨੇ।
ਪੱਗ ਵਾਲੇ ਨੂੰ ਸਪੈਸ਼ਲ ਕਾਰ ਖੁੱਲੀ ਐ।
ਸਕਰੀਨ ਤੇ ਚੱਲਦੇ ਨੰਬਰ ਨੇ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਰ ਦਿਓ ਕਮੈਂਟ। ਕੁੱਲ 90,000 ਰੁਪਏ ਦੀ ਜੈਨ ਐਸਟੀਲੋ ਦੇ ਦਾਂਗੇ। ਬੀਮਾ ਪ੍ਰਦੂਸ਼ਣ ਜਿਹੜਾ ਕਾਰ ਦਾ ਚਾਲੂ ਹੈਗਾ, ਚਾਰੇ ਟਾਇਰ ਨਵੇਂ ਨੇ, ਕੋਈ ਵੀ ਕਮੀ ਨਹੀਂ ਕਾਰ 'ਚ। ਕੁੱਲ 90,000 ਰੁਪਏ ਦੀ ਦੇ ਦਾਂਗੇ। ਧੰਨਵਾਦ।